ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ ਖਾਲਸਾ, ਮੁਖੀ ਸ਼੍ਰੋਮਣੀ ਖਾਲਸਾ ਪੰਚਾਇਤ, ਤੇ ਦੱਸ ਰਿਹਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੀਆਂ ਪੰਥ ਵਿਰੋਧੀ ਕਰਤੂਤਾਂ ਦਾ ਵੇਰਵਾ, ਔਰ ਜੋ ਅੱਜ ਤੱਕ ਸਭ ਤੋਂ ਛੁਪਿਆ ਹੋਇਆ ਜੋ ਰਾਜ ਸੀ ਵੀ ਹਮੇਸ਼ਾ, ਕਿਉਂਕਿ ਜਿਹਦਾ ਰਾਜ ਹੋਵੇ ਉਹਦੇ ਦੌਰਾਨ ਕੋਈ ਭਾਣਾ ਵਾਪਰਦਾ ਤੇ ਜੋ ਰਾਜ ਕਰ ਰਿਹਾ ਹੁੰਦਾ ਤੇ ਉਹ ਉਹਦੇ ਮੱਥੇ ਤੇ ਲੱਗਦਾ। ਜਿਸ ਤਰ੍ਹਾਂ ਕਿ ਆਪਣਾ ਜਹਾਂਗੀਰ ਦੇ ਜ਼ਮਾਨੇ ਦੇ ਵਿੱਚ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਹੁੰਦੀ ਹੈ ਤੇ ਉਹ ਜਹਾਂਗੀਰ ਦੇ ਹੀ ਮੱਥੇ ਲੱਗੀ।
ਬਿਲਕੁਲ।
ਲੇਕਿਨ ਸੁਚੇਤ ਸਿੱਖ ਤੇ ਅੰਤਰਜਾਮੀ ਗੁਰੂ ਸਾਹਿਬਾਨ ਗੁਰੂ ਹਰਗੋਬਿੰਦ ਸਾਹਿਬ, ਹੁਣ ਉਹਨਾਂ ਦੇ ਪਿਤਾ ਦੀ ਸ਼ਹੀਦੀ ਜਹਾਂਗੀਰ ਦੇ ਰਾਜ 'ਚ ਹੁੰਦੀ ਹੈ, ਲੇਕਿਨ ਆਪਣਾ ਇਤਿਹਾਸ ਦੱਸ ਰਿਹਾ ਵੀ ਜਹਾਂਗੀਰ ਦੇ ਨਾਲ ਤੇ ਸ਼ਿਕਾਰ ਖੇਡਦੇ ਰਹੇ ਗੁਰੂ ਸਾਹਿਬ, ਯਾਰਾਨਾ ਰਿਹਾ। ਔਰ ਜੇ ਅਸੀਂ ਅੱਜ ਦੇਖੀਏ ਕਿ ਮਤਲਬ ਕਿ ਵੀ ਜਿੱਦਾਂ ਕੋਈ ਕਿਸੇ ਦਾ ਬੁੜਾ ਮਾਰਦੇ ਕੋਈ ਤੇ ਉਹ ਉਹਨਾਂ ਦੇ ਨਾਲ ਹੀ ਤੁਰਿਆ ਹੋਵੇ ਉਸੇ ਧਿਰ ਦੇ ਨਾਲ, ਕਾਤਲ ਧਿਰ ਨਾਲ, ਤੇ ਅਗਲੇ ਕਹਿਣਗੇ ਪਤਾ ਨਹੀਂ ਇਹਨੂੰ ਕੀ ਲੱਭਣਾ ਵੀ ਮਤਲਬ ਕਿ ਵੀ ਕੱਲ੍ਹ ਇਹਦਾ ਬੁੜਾ ਮਾਰਿਆ, ਅੱਜ ਨਾਲ ਤੁਰਿਆ ਫਿਰਦਾ। ਲੇਕਿਨ ਗੁਰੂ ਸਾਹਿਬ ਦੀ ਜਿਹੜੀ ਸੋਚ ਸੀਗੀ, ਜੋ ਉਹਨਾਂ ਦੀ ਛੁਰੀ ਸੀਗੀ, ਉਹਨਾਂ ਦੀ ਸੀ ਵੀ ਰਾਜ ਜਹਾਂਗੀਰ ਦਾ ਹੈ, ਲੇਕਿਨ ਜਿਹੜੀ ਚੱਕ ਪੱਟ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਵੀ ਉਕਸਾਉਣ ਵਾਲਾ, ਉਕਸਾਉਣ ਵਾਲਾ ਕੌਣ ਹੈ? ਉਹਨਾਂ ਨੇ ਉਕਸਾਉਣ ਵਾਲਾ ਦੋਸ਼ੀ ਚੰਦੂ ਮੈਂਸ਼ਨ ਕੀਤਾ। ਔਰ ਜਦੋਂ ਜਹਾਂਗੀਰ ਦੇ ਨਾਲ ਦੋਸਤੀ ਹੋਈ ਹੈ ਤੇ ਚੰਦੂ ਦੀ ਡਿਮਾਂਡ ਕੀਤੀ ਉਹਨਾਂ ਨੇ। ਔਰ ਆਪਣਾ ਇਤਿਹਾਸ ਦੱਸਦਾ ਕਿ ਚੰਦੂ ਨੂੰ ਸਿੰਘਾਂ ਨੇ ਘੋੜੇ ਦੀ ਪੂਛ ਨਾਲ ਬੰਨ੍ਹ ਕੇ ਭੀੜੀਆਂ ਗਲੀਆਂ ਦੇ ਵਿੱਚ ਘੋੜਾ ਭਜਾ ਭਜਾ ਕੇ ਤੇ ਉਹ ਇੱਧਰ ਉੱਧਰ ਟਕਰਾ ਟਕਰਾ ਕੇ ਉਹਨੂੰ ਟੋਟੇ ਟੋਟੇ ਕਰਕੇ ਮਾਰਤਾ ਚੰਦੂ ਨੂੰ। ਦੂਜਾ ਇਤਿਹਾਸ ਸਾਡੇ ਕੋਲ ਹੈ ਵੀ ਔਰੰਗਜ਼ੇਬ ਦੇ ਰਾਜ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ ਆ। ਔਰੰਗਜ਼ੇਬ ਦੇ ਰਾਜ ਦੇ ਵਿੱਚ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਜਾਂਦੇ ਆ ਤੇ ਔਰੰਗਜ਼ੇਬ ਦੇ ਰਾਜ ਦੇ ਵਿੱਚ ਵੱਡੇ ਸਾਹਿਬਜ਼ਾਦੇ ਚਮਕੌਰ 'ਚ ਸ਼ਹੀਦ ਹੁੰਦੇ ਆ। ਔਰ ਇਹਨਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਉਪਰੰਤ ਤੇ ਮਾਤਾ ਗੁਜਰ ਕੌਰ ਜੀ ਵੀ ਆਪਣੇ ਪ੍ਰਾਣ ਤਿਆਗ ਦਿੰਦੇ ਆ। ਤੋ it means ਕਿ ਜੋ ਔਰੰਗਜ਼ੇਬ ਦਾ ਰਾਜ ਹੈ, ਗੁਰੂ ਗੋਬਿੰਦ ਸਿੰਘ ਦੇ ਸਾਰੇ ਪਰਿਵਾਰ ਦਾ ਕਾਤਲ ਜੋ ਹੈ ਉਹ ਔਰੰਗਜ਼ੇਬ ਹੈ। ਲੇਕਿਨ ਇਤਿਹਾਸ ਇਹ ਵੀ ਦੱਸਦਾ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਜਿੱਥੇ ਫੜਾਉਣ ਦੇ ਵਿੱਚ ਗੰਗੂ ਦਾ ਹੱਥ ਹੈ, ਤੇ ਨਾਲ ਦੇ ਨਾਲ ਜਦੋਂ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਮੁਹੰਮਦ ਖਾਨ ਵਰਗੇ ਉਹਨਾਂ ਦੇ ਹੱਕ ਦੇ ਵਿੱਚ ਹਾ ਦਾ ਨਾਅਰਾ ਮਾਰਦੇ ਆ, ਤੇ ਥੋੜ੍ਹੀ ਕੁ ਦੇਰ ਜਿਹੜਾ ਉਹ ਵਜ਼ੀਰ ਖਾਨ ਉਹ ਪਸੀਜ ਜਾਂਦਾ ਵੀ ਹਾਂ ਵੀ ਸ਼ਰ੍ਹਾ ਦੇ ਮੁਤਾਬਕ ਬਾਪ ਦਾ ਬਦਲਾ ਬੱਚਿਆਂ ਤੋਂ ਨਹੀਂ ਲਿਆ ਜਾ ਸਕਦਾ। ਲੇਕਿਨ ਚੁੱਕ ਦੇਣ ਵਾਲਾ ਕੌਣ ਹੈ? ਸੁੱਚਾ ਨੰਦ ਹੈ। ਸੁੱਚਾ ਨੰਦ ਨੇ ਚੁੱਕ ਦਿੱਤੀ, ਉਹਨੂੰ ਉਕਸਾਇਆ ਕਿ ਵਜ਼ੀਰ ਖਾਂ ਕਿ ਮਤਲਬ ਕਿ ਜੇ ਛੱਡ ਦਿੱਤੇ ਤੇ ਇਹ ਵੱਡੇ ਹੋ ਕੇ ਸਾਡੀਆਂ ਫੌਜਾਂ ਲਈ ਫਿਰ ਸਿਰਦਰਦੀ ਬਣਨਗੇ, ਜਿਸ ਤਰ੍ਹਾਂ ਦਾ ਇਹਨਾਂ ਦਾ ਪਿਤਾ ਹੈ। ਉਕਸਾਣ ਕਰਕੇ ਦੁਬਾਰਾ ਨੀਹਾਂ 'ਚ ਚਿਣਿਆ ਗਿਆ ਉਹਨਾਂ ਨੂੰ। ਫੜਾਉਣ ਵਾਲਾ ਚੰਦੂ ਦੋਸ਼ੀ, ਉਹ ਸੌਰੀ ਗੰਗੂ ਦੋਸ਼ੀ, ਤੇ ਨੀਹਾਂ 'ਚ ਚੜਾਉਣ ਵਾਲਾ, ਮਰਵਾਉਣ ਵਾਲਾ ਉਹ ਆਪਣਾ ਸੁੱਚਾ ਨੰਦ। ਸਿੱਖਾਂ ਨੇ ਗੰਗੂ ਨੂੰ ਵੀ ਸਜ਼ਾ ਦਿੱਤੀ ਹੈ ਤੇ ਆਪਣਾ ਗੁਰੂ ਹਰਗੋਬਿੰਦ ਸਾਹਿਬ ਨੇ ਚੰਦੂ ਨੂੰ ਵੀ ਸਜ਼ਾ ਦਿੱਤੀ ਹੈ ਤੇ ਬੰਦਾ ਸਿੰਘ ਬਹਾਦਰ ਨੇ ਸੁੱਚਾ ਨੰਦ ਨੂੰ ਵੀ ਸਜ਼ਾ ਦਿੱਤੀ ਹੈ।
ਚੰਦੂ, ਵਜ਼ੀਰ ਖਾਨ ਜੀ।
ਲੇਕਿਨ ਹੁਣ ਜਿਹੜੀ ਗੱਲ ਅੱਜ ਦੇ ਸਮੇਂ ਦੀ ਹੈ, ਦੇਖੋ ਸਮਾਂ ਵਰਤਮਾਨ ਜਾਂ ਪੁਰਾਤਨ, ਜੋ ਕਾਨੂੰਨ ਕਾਇਦੇ ਕਾਨੂੰਨ ਬਣ ਚੁੱਕਿਆ ਉਹ ਇੱਕੋ ਨਾਲ ਦਾ ਹੀ। ਜਿੱਥੇ ਗੋਲੀ ਚਲਾਉਣ ਵਾਲਾ ਦੋਸ਼ੀ, ਉੱਥੇ ਉਹਨੂੰ ਉਕਸਾਉਣ ਵਾਲਾ ਵੀ ਦੋਸ਼ੀ। ਜੇ ਚੰਦੂ ਨੇ ਉਕਸਾਇਆ ਤੇ ਚੰਦੂ ਨੂੰ ਮੌਤ ਦੀ ਸਜ਼ਾ, ਜੇ ਸੁੱਚਾ ਨੰਦ ਨੇ ਉਕਸਾਇਆ ਤੇ ਸੁੱਚਾ ਨੰਦ ਨੂੰ ਮੌਤ ਦੀ ਸਜ਼ਾ। ਜੇ ਵਰਤਮਾਨ 'ਚ ਦੇਖੀਏ, ਜਦੋਂ ਇੰਦਰਾ ਗਾਂਧੀ ਦਾ ਮਰਡਰ ਹੋਇਆ ਤੇ ਉਹ ਸਤਵੰਤ ਸਿੰਘ, ਬੇਅੰਤ ਸਿੰਘ ਤਾਂ ਆਹਮਣੇ ਸਾਹਮਣੇ ਸੀਗੇ, ਲੇਕਿਨ ਉਕਸਾਉਣ ਵਾਲੇ ਭਾਈ ਕੇਹਰ ਸਿੰਘ ਨੂੰ ਉਕਸਾਉਣ ਦੇ ਦੋਸ਼ 'ਚ ਫਾਂਸੀ ਲਾਈ ਹੈ। ਚਾਹੇ ਕਿ ਉਹ ਸਾਬਤ ਹੋਇਆ ਨਹੀਂ ਹੋਇਆ, ਉਹਦਾ ਕੋਈ ਪ੍ਰੂਫ ਨਹੀਂ ਉਹਨਾਂ ਕੋਲ ਵੀ ਇਹਨੇ ਉਕਸਾਇਆ, ਲੇਕਿਨ ਉਹਨਾਂ ਨੇ ਉਕਸਾਉਣ ਦਾ ਦੋਸ਼ ਲਾ ਕੇ ਉਹਨੂੰ ਫਾਂਸੀ ਦਿੱਤੀ। It means ਕਿ ਉਕਸਾਉਣ ਵਾਲਾ ਪ੍ਰੋਪਰ ਕਾਤਲ ਦੇ ਨਾਲ ਦਾ ਬਰਾਬਰ ਦਾ ਦੋਸ਼ੀ ਹੈ। ਹੁਣ ਜੇ ਆਪਾਂ ਗੱਲ ਕਰਨ ਜਾ ਰਿਹਾ ਮੈਂ ਕਿ ਜੋ ਜੂਨ 1984 ਦੇ ਵਿੱਚ ਸਾਡੇ ਹੀ ਦੇਸ਼ ਦੀ ਸਰਕਾਰ ਨੇ, ਜਿਹੜੀ ਕਿ ਇੰਦਰਾ ਗਾਂਧੀ ਉਸ ਵਜ਼ਾਰਤ ਦੀ ਹੈੱਡ, ਉਹਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ। ਹੁਣ ਇਹ ਹਮਲਾ ਕਿਹਨਾਂ ਦੇ ਉਕਸਾਣ ਤੇ ਹੋਇਆ ਤੇ ਕਿਹਨਾਂ ਦੇ ਮਿਲਵਰਤਨ ਤੇ ਹੋਇਆ, ਅੱਜ ਤੱਕ ਇੱਕ ਇਹੋ ਜਿਹਾ ਛੁਪਿਆ ਹੋਇਆ ਸੱਚ ਹੈ ਕਿ ਜਿਹਨੂੰ ਪ੍ਰਗਟ ਕਰਨ ਲਈ ਕੋਈ ਧਿਰ ਅੱਜ ਤੱਕ ਮੇਰੇ ਖਿਆਲ ਸਾਹਮਣੇ ਆਈ ਨਹੀਂ। ਜਿਹੜੀ ਸਾਹਮਣੇ ਆ ਜਾਏ ਤੇ ਤੁਹਾਨੂੰ ਪਤਾ ਹੀ ਉਹਦਾ ਇਹ ਲੋਕ ਕੀ ਹਾਲ ਕਰਦੇ ਆ। ਤੁਸੀਂ ਸਾਰਾ ਹਿੰਦੁਸਤਾਨ ਦੇ ਕਾਇਦੇ ਕਾਨੂੰਨ ਨੂੰ ਛੱਡ ਕੇ ਛਿੱਕੇ ਟੰਗ ਕੇ ਤੁਸੀਂ ਦੇਖਿਆ ਕਰਕਰੇ ਵਰਗੇ ਕਿੰਨੇ ਮਰਡਰ ਹੋ ਗਏ ਬੰਬੇ ਦੇ ਵਿੱਚ, ਜਦੋਂ ਉਹਨਾਂ ਨੇ ਪ੍ਰਗਟ ਕੀਤਾ ਵੀ ਜਿਹੜਾ ਹਿੰਦੂ ਅੱਤਵਾਦ ਹੈ ਇਹਦੇ ਪਿੱਛੇ ਫਲਾਣੀਆਂ ਫਲਾਣੀਆਂ ਸ਼ਖਸੀਅਤਾਂ ਜਿਹੜੀਆਂ ਨੇ ਕੰਮ ਕਰ ਰਹੀਆਂ ਤੇ ਜਨਰਲ, ਕਰਨਲ, ਬ੍ਰਿਗੇਡੀਅਰ ਫੌਜ ਦੇ ਫਸਾ ਲਏ, ਤੇ ਉਹਨਾਂ ਨੇ ਦੇਖ ਲਓ ਕਰਕਰੇ ਦਾ ਕੀ ਹਾਲ ਹੈ। ਉਹ ਸਾਜ਼ਿਸ਼ ਨਾਲ ਹੀ ਮਰੇ ਆ, ਵੀ ਉਹ ਅੱਤਵਾਦੀਆਂ ਦੇ ਕੋਲੋਂ ਨਹੀਂ ਮਰੇ ਉਹ। ਸੋ ਚਲੋ ਮੈਂ ਦੂਜੇ ਪਾਸੇ ਨਾ ਜਾਵਾਂ। ਅੱਜ ਮੈਂ ਇਹ ਗੱਲ ਕਰਨੀ ਚਾਹੁੰਦਾ ਸਰਦਾਰ ਮਨਜੀਤ ਸਿੰਘ ਜੀ.ਕੇ. ਸਰਸੇ ਨੂੰ ਕਿ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੂੰ ਵਾਰ-ਵਾਰ ਪੰਥ is Badal, Badal is ਪੰਥ, ਇਹਨੂੰ ਫਕਰੇ ਕੌਮ ਜੀ, ਇਹ ਹੈ ਉਹ ਹੈ, ਲੇਕਿਨ ਮੈਂ ਇਹ ਅੱਜ ਸੱਚ ਪ੍ਰਗਟ ਕਰਨ ਜਾ ਰਿਹਾ।
ਕਿ 1984 ਦਾ ਜੋ ਬਲੂ ਸਟਾਰ ਆਪਰੇਸ਼ਨ, ਜਿਹੜਾ ਸਾਡੀ ਸ੍ਰੀ AkaalTakhatSahib ਤੇ ਹਮਲਾ ਔਰ ਸਿੱਖ, ਪੰਜਾਬ ਦੇ ਸਿੱਖਾਂ ਦਾ ਕਤਲੇਆਮ, ਇਹ ਸਾਰੇ ਦਾ ਸਾਰਾ ਬਿਲਕੁਲ ਹੂਬਹੂ ਉਸੇ ਤਰ੍ਹਾਂ ਹੀ ਜਹਾਂਗੀਰ ਦੇ ਰਾਜ ਵਾਂਗੂ, ਔਰੰਗਜ਼ੇਬ ਰਾਜ ਵਾਂਗੂ ਇੰਦਰਾ ਗਾਂਧੀ ਦੇ ਰਾਜ 'ਚ ਹੋਇਆ। ਲੇਕਿਨ ਇਸ ਹਮਲੇ ਦੇ ਉਕਸਾਣ ਕੌਣ ਜ਼ਿੰਮੇਵਾਰ ਔਰ ਇਸ ਹਮਲੇ ਦੇ ਕਰਵਾਉਣ ਲਈ ਮਿਲਵਰਤਨ ਕਰਨ ਵਾਲੇ ਕੌਣ ਜ਼ਿੰਮੇਵਾਰ ਹੈ, ਇਹ ਅੱਜ ਤੱਕ ਛੁਪਿਆ ਹੋਇਆ। ਮੈਂ ਪ੍ਰਗਟ ਕਰਦਾ ਔਰ ਸਚਾਈ ਹੈ। ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਗੱਲ ਚੱਲੀ ਸੀ ਕਿ ਬਾਦਲ ਦੇ ਉੱਤੇ ਆਰੋਪ ਲੱਗਾ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਬਾਦਲ ਨੇ ਕਰਾਇਆ। ਬਾਦਲ ਨੇ ਜਿਹੜਾ ਸਭ ਤੋਂ ਪਹਿਲਾਂ ਝੂਠ ਬੋਲਿਆ, ਉਹਦੇ 'ਚ ਉਹਨੇ ਇਹੀ ਗੱਲ ਕਹੀ ਕਿ ਸਭ ਤੋਂ ਪਹਿਲਾਂ ਆਰੋਪ ਲੱਗਿਆ ਬਾਦਲ ਨੂੰ ਕਿ ਜਿਹੜੀਆਂ ਦਰਬਾਰ ਸਾਹਿਬ ਦੇ ਹਮਲੇ ਤੋਂ ਪਹਿਲਾਂ ਹਿੰਦੁਸਤਾਨ ਦੀ ਸਰਕਾਰ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਹਨਾਂ ਵਿੱਚ ਫਲਾਣੇ ਫਲਾਣੇ ਮੰਤਰੀ ਮੀਟਿੰਗਾਂ ਕਰਦੇ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਨਾਲ ਗੁਪਤ ਮੀਟਿੰਗਾਂ ਕਰਦਾ ਰਿਹਾ। ਪ੍ਰਕਾਸ਼ ਸਿੰਘ ਬਾਦਲ ਨੇ ਟ੍ਰਿਬਿਊਨ ਦੇ ਵਿੱਚ ਬਿਆਨ ਦਿੱਤਾ ਸੀਗਾ 12 ਫਰਵਰੀ ਨੂੰ, ਇਹ 2000 ਦੀ ਹੈ, 2004-5 ਦੀ। ਉਹਦੇ 'ਚ ਇਹ ਬਾਦਲ ਦਾ ਬਿਆਨ ਹੈ, ਇੱਕ ਮਿੰਟ, ਕਿ ਕੈਪਟਨ ਅਮਰਿੰਦਰ ਸਿੰਘ ਝੂਠ ਬੋਲ ਰਿਹਾ ਹੈ ਕਿ ਮੈਂ ਹਮਲਾ ਕਰਾਉਣ 'ਚ ਦੋਸ਼ੀ ਹਾਂ, ਔਰ ਨਾਲ ਲਿਖ ਰਿਹਾ ਹੈ ਕਿ ਮੈਂ ਨਰਸਿਮਹਾ ਰਾਓ ਤੱਕ ਹੀ ਕਿਸੇ ਵੀ ਮੰਤਰੀ ਦੇ ਨਾਲ ਮੀਟਿੰਗ ਨਹੀਂ ਕੀਤੀ। ਔਰ ਨਾਲ ਇਹ ਲਿਖ ਰਿਹਾ ਹੈ ਕਿ ਮੈਂ 2 ਤਰੀਕ ਹਰਿਆਣਾ ਦੀ ਤਰਫੋਂ ਚੰਡੀਗੜ੍ਹ ਪੁੱਜਿਆ ਤੇ ਉੱਥੇ 2 ਦਿਨਾਂ ਬਾਅਦ ਗ੍ਰਿਫਤਾਰ ਹੋ ਗਿਆ। 2 ਦਿਨਾਂ ਦਾ ਬਾਅਦ ਮਤਲਬ ਹੁੰਦਾ ਵੀ ਅਸੀਂ ਕਰਫਿਊ ਦੇ ਦੌਰਾਨ ਕਰਫਿਊ ਲੱਗਾ ਸੀ ਤੇ ਮੈਂ ਗ੍ਰਿਫਤਾਰ ਹੋ ਗਿਆ। ਬਾਦਲ ਦਾ ਭਤੀਜਾ ਮਨਪ੍ਰੀਤ ਸਿੰਘ ਬਾਦਲ ਇਹ ਗੱਲ ਪ੍ਰਗਟ ਕਰ ਰਿਹਾ ਅਖਬਾਰਾਂ ਦੇ ਵਿੱਚ ਕਿ ਮੇਰਾ ਤਾਇਆ ਝੂਠ ਬੋਲਦਾ, ਉਹ ਕੋਈ 2 ਤਰੀਕ ਚੰਡੀਗੜ੍ਹ ਨਹੀਂ ਗਿਆ, 3 ਤਰੀਕ ਨੂੰ ਗਿੱਦੜਬਾਹਾ ਪਿੰਡ ਗੁਰੀ ਸੰਘਾਰ ਦੇ ਪਿੰਡ ਦੇ ਜਥੇਦਾਰ ਦੇ ਮੁੰਡੇ ਦੇ ਵਿਆਹ ਦੇ ਸ਼ਗਨ ਦੇ ਵਿੱਚ ਮੈਂ, ਤਾਇਆ ਜੀ, ਮੇਰੇ ਪਿਤਾ ਜੀ ਸਾਰੇ ਅਸੀਂ ਸ਼ਾਮਲ ਹਾਂ। ਆ ਬੈਠਾ ਹੋਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿੱਥੇ ਐਰੋ ਦਾ ਨਿਸ਼ਾਨ ਲਾਇਆ ਹੋਇਆ, ਔਰ ਇਹ ਬਾਦਲ ਨਾਲ ਸ਼ਗਨ ਦੇ ਵਿੱਚ ਆਈ ਹੋਈ ਸੰਗਤ ਨੂੰ ਸੰਬੋਧਨ ਵੀ ਕਰ ਰਿਹਾ। ਇਹ 3 ਤਰੀਕ ਦਾ ਗਿੱਦੜਬਾਹਾ, ਜਿੱਥੇ ਲੰਬੀ ਹਲਕਾ ਪੈਂਦਾ, ਜਿੱਥੇ ਬਾਦਲ ਦਾ ਕੌਂਸਟੀਚੁਐਂਸੀ, ਉੱਥੇ ਜਥੇਦਾਰ ਦੇ ਮੁੰਡੇ ਦੇ ਸ਼ਗਨ ਦੇ ਵਿੱਚ ਬਾਦਲ ਸ਼ਾਮਲ 3 ਤਰੀਕ ਨੂੰ, ਔਰ ਇਹ ਪ੍ਰਗਟ ਕਰ ਰਿਹਾ ਉਹਦਾ ਭਤੀਜਾ ਮਨਪ੍ਰੀਤ ਸਿੰਘ ਬਾਦਲ। ਇੱਕ ਝੂਠ ਫੜਿਆ ਗਿਆ ਇੱਥੋਂ ਪ੍ਰਕਾਸ਼ ਸਿੰਘ ਬਾਦਲ ਦਾ। ਨੰਬਰ 2, ਬਾਦਲ ਕਹਿੰਦਾ ਕਿ ਮੈਂ ਕੋਈ ਮੀਟਿੰਗ ਨਹੀਂ ਕੀਤੀ। ਜਿੰਦੇ ਜਾਗਦਾ ਪ੍ਰੂਫ ਹੈ, ਸਰਦਾਰ ਰਘਬੀਰ ਸਿੰਘ ਜੀ ਡੀਸੀ ਸਨ ਉਸ ਸਮੇਂ 1984 ਚ ਚੰਡੀਗੜ੍ਹ ਦੇ। ਚੰਡੀਗੜ੍ਹ ਦਾ ਜਿਹੜਾ ਡੀਸੀ, ਉਹ ਆਈਜੀ ਜੇਲ੍ਹ ਦਾ ਰੁਤਬਾ ਰੱਖਦਾ ਨਾਲ। ਉਸ ਬੰਦੇ ਨੇ ਬਿਆਨ ਲਾਇਆ ਕਿ ਪ੍ਰਕਾਸ਼ ਸਿੰਘ ਬਾਦਲ ਝੂਠ ਬੋਲਦਾ, ਮੈਂ ਕੇਂਦਰੀ ਮੰਤਰੀਆਂ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਸਮੇਤ 8 ਮੀਟਿੰਗਾਂ ਕਰਾਈਆਂ, 8 ਮੀਟਿੰਗਾਂ। ਔਰ ਜੋ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਵੀ ਨਰਸਿਮਹਾ ਰਾਓ ਨਾਲ ਮੀਟਿੰਗ ਨਹੀਂ ਕੀਤੀ, ਉਹਨੇ ਇੱਕ ਇੱਕ ਤਰੀਕ ਜਿਹੜੀ ਹੈ ਉਹ ਨਾਲ ਦੱਸੀ ਹੈ ਵੀ ਕਿਹੜੀ ਕਿਹੜੀ ਤਰੀਕ ਨੂੰ ਮੀਟਿੰਗਾਂ ਹੋਈਆਂ ਔਰ ਇਹਦੇ 'ਚ ਕੌਣ ਕੌਣ ਸ਼ਾਮਲ ਹੋਇਆ। ਉਹਨੇ ਲਿਖਿਆ ਕਿ ਚੀਫ ਕਮਿਸ਼ਨਰ ਕ੍ਰਿਸ਼ਨਾ ਬੈਨਰਜੀ ਦਾ ਮੈਨੂੰ ਫੋਨ ਆਇਆ ਵੀ ਇੱਕ ਬਹੁਤ ਗੁਪਤ ਮੀਟਿੰਗ ਕਰਾਣੀ ਹੈ, ਜਿਹਦੇ 'ਚ ਪ੍ਰਕਾਸ਼ ਸਿੰਘ ਬਾਦਲ ਸਾਡੇ ਇੱਥੋਂ ਨਾਲ ਹੀ ਸਾਡੇ ਮੰਤਰੀਆਂ ਦੇ ਨਾਲ ਆ ਰਹੇ ਨੇ ਹਵਾਈ ਜਹਾਜ਼ ਤੇ। ਉਹਨੇ 27, 29 ਮਾਰਚ ਤੇ 21 ਅਪ੍ਰੈਲ ਦੀਆਂ ਤਿੰਨ ਡੇਟਾਂ ਦੱਸੀਆਂ ਇਸ ਬਿਆਨ ਦੇ ਵਿੱਚ ਕਿ ਇਹਨਾਂ ਤਿੰਨ ਡੇਟਾਂ ਨੂੰ ਮੀਟਿੰਗਾਂ ਹੋਈਆਂ ਚੰਡੀਗੜ੍ਹ 'ਚ। ਤੇ ਜੋ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਮੰਤਰੀਆਂ ਦੇ ਨਾਲ ਬੈਠ ਕੇ ਹਵਾਈ ਜਹਾਜ਼ 'ਚ ਆਇਆ, ਉਹ ਰਘਬੀਰ ਸਿੰਘ ਡੀਸੀ ਨੇ ਦੱਸਿਆ ਵੀ ਉਹਨਾਂ 'ਚ ਪ੍ਰਕਾਸ਼ ਸਿੰਘ ਬਾਦਲ ਖੁਦ, ਪੀਵੀਸੀ ਨਰਸਿਮਹਾ ਰਾਓ, ਪ੍ਰਣਾਬ ਮੁਖਰਜੀ ਜੋ ਅੱਜਕੱਲ ਰਾਸ਼ਟਰਪਤੀ ਨੇ ਦੇਸ਼ ਦੇ, CR Krishna Swami, MMK Valli, PC Alexander ਜੋ ਇੰਦਰਾ ਗਾਂਧੀ ਦਾ ਸਲਾਹਕਾਰ ਸੀਗਾ, ਔਰ ਇੱਕ ਸਕੱਤਰ ਪ੍ਰੇਮ ਕੁਮਾਰ ਤੇ ਕੇਂਦਰੀ ਮੰਤਰੀ ਸ਼ਿਵ ਸ਼ੰਕਰ ਇੱਕ ਵਿਸ਼ੇਸ਼ ਜਹਾਜ਼ ਰਾਹੀਂ ਚੰਡੀਗੜ੍ਹ ਪੁੱਜੇ ਤੇ ਚੰਡੀਗੜ੍ਹ ਦੇ ਏਅਰਪੋਰਟ ਦੇ ਅੰਦਰ ਹੀ ਮੈਂ ਇਹਨਾਂ ਦੀ ਮੀਟਿੰਗ ਕਰਾਈ। ਇਹ ਰਘਬੀਰ ਸਿੰਘ ਡੀਸੀ ਚੰਡੀਗੜ੍ਹ ਦੇ 1984 ਔਰ ਅੱਜ ਜਿਉਂਦੇ ਨੇ, ਅੱਜ ਜਿਉਂਦੇ ਨੇ ਉਹ। ਉਹਨਾਂ ਨੇ ਅਖਬਾਰ 'ਚ ਬਿਆਨ ਜਿਹੜਾ ਲਾਇਆ ਕਿ ਮੈਂ ਬਾਦਲ ਦੀਆਂ 8 ਮੀਟਿੰਗਾਂ ਕਰਾਈਆਂ, ਬਾਦਲ ਇਹਨਾਂ ਚੀਜ਼ਾਂ ਤੋਂ ਮੁੱਕਰ ਨਹੀਂ ਹੋਇਆ। ਬਾਦਲ ਬਿਆਨ ਦੇ ਰਿਹਾ ਕਿ ਮੈਂ ਕਿਸੇ ਮੰਤਰੀ ਨੂੰ ਮਿਲਿਆ, ਡੀਸੀ ਕਹਿ ਰਿਹਾ ਕਿ ਬਾਦਲ ਇਹਨਾਂ ਮੰਤਰੀਆਂ, ਇਹਨਾਂ ਸਕੱਤਰਾਂ, ਇਹਨਾਂ ਗ੍ਰਹਿ ਮੰਤਰੀਆਂ ਦੇ ਨਾਲ ਜਹਾਜ਼ ਤੇ ਬੈਠ ਕੇ ਚੰਡੀਗੜ੍ਹ ਪਹੁੰਚਿਆ। ਔਰ ਜਿਹੜੀ ਉਸ ਤੋਂ ਤਿੰਨਾਂ ਮੀਟਿੰਗਾਂ ਤੋਂ ਬਾਅਦ ਜਿਹੜੀ ਮੀਟਿੰਗਾਂ ਸ਼ੁਰੂ ਹੋਈਆਂ, ਉਹਨਾਂ ਦੀ ਥਾਂ ਚੇਂਜ ਕਰ ਦਿੱਤੀ ਗਈ, ਥਾਂ ਬਦਲ ਕੇ ਚੰਡੀਗੜ੍ਹ ਤੋਂ ਕਰਤਾ ਦਿੱਲੀ। ਦਿੱਲੀ ਦੇ ਵਿੱਚ ਸਾਰੀਆਂ ਮੀਟਿੰਗਾਂ ਤੋਂ ਬਾਅਦ 8ਵੀਂ ਤੇ ਆਖਰੀ ਮੀਟਿੰਗ ਜਿਹੜੀ ਹੈ ਹਮਲੇ ਤੋਂ ਕੁਝ ਦਿਨ ਪਹਿਲਾਂ 26 ਮਈ 1984 ਨੂੰ ਹੋਈ।
ਜਿਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਹੋਰ ਅਕਾਲੀ ਮੰਤਰੀ ਜੋ ਵੀ ਸੀਗੇ, ਉਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਸਾਨੂੰ ਸਭ ਤੋਂ ਵੱਧ ਪ੍ਰੋਬਲਮ ਕ੍ਰੀਏਟ ਕਰ ਰਿਹਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਇਹਨੂੰ ਜਿਸ ਤਰੀਕੇ ਵੀ ਖਤਮ ਕਰ ਸਕਦੇ ਹੋ ਖਤਮ ਕਰ ਦਿਓ, ਸਾਡੇ ਰਾਹ ਦਾ ਰੋੜਾ ਹਟਾ ਦਿਓ। ਇਹਦੇ 'ਚ ਹੋਰ ਵੀ ਪ੍ਰੂਫ ਨੇ ਕਿ ਹਮਲੇ ਤੋਂ ਪਹਿਲਾਂ ਜਿਹੜੀਆਂ ਨਰਸਿਮਹਾ ਰਾਓ ਤੇ ਵੈਂਕਟ ਰਮਨ ਨੂੰ ਚਿੱਠੀਆਂ ਲਿਖੀਆਂ ਗਈਆਂ, ਉਹ ਚਿੱਠੀ ਜਿਹੜੀ ਅੰਗਰੇਜ਼ੀ ਦੇ ਵਿੱਚ ਹੈ, ਅਕਾਲੀ ਦਲ ਦੇ ਲੈਟਰ ਪੈਡ ਤੇ ਹੈ ਔਰ ਉਹਦਾ ਪੰਜਾਬੀ 'ਚ ਉਲਥਾ ਵੀ ਕੀਤਾ ਹੋਇਆ। ਇਹ ਚਿੱਠੀ ਵੀ ਜਿਹੜੀ ਹੈ ਇੱਕ ਪ੍ਰੂਫ ਹੈ, ਕੋਈ ਨਕਲੀ ਨਹੀਂ ਹੈ, ਅਸਲੀ ਚਿੱਠੀਆਂ ਨੇ। ਔਰ ਇਹ ਪ੍ਰਕਾਸ਼ ਸਿੰਘ ਬਾਦਲ ਜੋ ਮਰਜ਼ੀ ਕਹੀ ਜੇ, ਜਿੰਨਾ ਮਰਜ਼ੀ ਝੂਠ ਬੋਲੀ ਜੇ, ਹੁਣ ਰਘਬੀਰ ਸਿੰਘ ਦੇ ਬਿਆਨ ਨੂੰ ਰਿਜੈਕਟ ਨਾ ਕਰਨਾ, ਬਾਦਲ ਦਾ ਅੰਦਰੋਂ ਸੱਚ ਬਾਹਰ ਆਣਾ ਇੱਕ ਪ੍ਰੂਫ ਹੋ ਗਿਆ ਇਹ। ਹੁਣ ਮੈਂ ਗੱਲ ਕਰਾਂ ਵੀ ਜਿਹੜੀ 26 ਮਈ 1984 ਨੂੰ ਜਿਹੜੀ ਲਾਸਟ ਮੀਟਿੰਗ ਹੋਈ ਹੈ, ਉਹਦੇ 'ਚ ਸਪਸ਼ਟ ਕਿਹਾ ਵੀ ਭਿੰਡਰਾਂ ਵਾਲੇ ਤੋਂ ਅਸੀਂ ਖੌਫਜ਼ਦਾ ਹਾਂ, ਭਿੰਡਰਾਂ ਵਾਲਾ ਸਾਡੇ ਰਾਹ ਦਾ ਰੋੜਾ, ਸਾਨੂੰ ਉਹਦੇ ਤੋਂ ਬਹੁਤ ਖਤਰਾ ਹੈ, ਜਿਸ ਤਰੀਕੇ ਵੀ ਮੁਕਾ ਸਕਦੇ ਮੁਕਾ ਦਿਓ। ਇਹ 8 ਮੀਟਿੰਗਾਂ ਹੋਈਆਂ ਨੇ। ਲਾਸਟ 'ਚ ਸਰਦਾਰ ਰਘਬੀਰ ਸਿੰਘ ਜੀ ਆਪਣੇ ਬਿਆਨ ਦੇ ਵਿੱਚ ਇਹ ਦੱਸਦੇ ਆ ਦੂਜੇ ਬੰਨੇ ਕਿ ਆਖਰੀ ਮੀਟਿੰਗ ਪ੍ਰਕਾਸ਼ ਸਿੰਘ ਬਾਦਲ ਨੇ ਨਰਸਿਮਹਾ ਰਾਓ ਨਾਲ ਕੱਲਿਆਂ ਕੀਤੀ ਔਰ ਉਸ ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਕਰਨ ਦੀ ਅਪਰੂਵਲ ਦਿੱਤੀ। ਇਹ ਪ੍ਰਕਾਸ਼ ਸਿੰਘ ਬਾਦਲ ਲਾਸਟ ਕੱਲਮ ਕੱਲਾ। ਮੈਂ ਬਾਦਲ ਦੀਆਂ ਕਾਰਸਤਾਨੀਆਂ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ। ਜਦੋਂ ਵੀ ਕਿਸੇ ਪ੍ਰਧਾਨ ਮੰਤਰੀ ਵਗੈਰਾ ਦਾ ਮਿਲਣ ਜਾਣਗੇ ਨਾ, ਇਹ ਹਿੰਦੁਸਤਾਨ ਦੇ ਕਿਸੇ ਅਕਾਲੀ ਜਥੇਦਾਰ ਨੂੰ, ਕਿਸੇ ਅਕਾਲੀ ਪਰਸਨੈਲਿਟੀ ਨੂੰ, ਕਿਸੇ ਸਿੱਖ ਪਰਸਨੈਲਿਟੀ ਨੂੰ, ਕਿਸੇ ਨੂੰ ਨਾਲ ਨਾਲ ਲੈ ਕੇ ਜਾਂਦੇ। ਇਹਨਾਂ ਨੇ ਆਪਣਾ ਜੋ ਗੁਪਤ ਪ੍ਰੋਗਰਾਮ ਹੁੰਦਾ single to single, face to face ਕਰਦੇ ਆ। ਮਨਮੋਹਨ ਸਿੰਘ ਨੂੰ ਜਿੰਨੀ ਵਾਰੀ ਮਿਲਣ ਗਿਆ ਆ, ਬੜੇ ਬੜੇ ਵੱਡੇ ਅਕਾਲੀ ਜਿਹੜੇ ਦਮਗੱਜੇ ਮਾਰਦੇ ਪਏ ਆ, ਇਹਨਾਂ ਨੂੰ ਪੁੱਛੋ ਕਦੀ ਤੁਹਾਨੂੰ ਨਾਲ ਲੈ ਕੇ ਗਿਆ? ਜੀਕੇ ਨੂੰ ਪੁੱਛੋ, ਸਰਸੇ ਨੂੰ ਪੁੱਛੋ, ਅਵਤਾਰ ਸਿੰਘ ਹਿੱਤ ਨੂੰ ਪੁੱਛੋ, ਲਬਾੜੇ ਨੂੰ ਪੁੱਛੋ, ਹੋਰ ਕਿਸੇ ਸਿਆਣੇ ਨੂੰ ਪੁੱਛ ਲਓ ਵੀ ਪ੍ਰਕਾਸ਼ ਸਿੰਘ ਬਾਦਲ ਜਦੋਂ ਵੀ ਦਿੱਲੀ ਆਂਦਾ, ਸੋਨੀਆ ਗਾਂਧੀ ਨੂੰ ਮਿਲਦਾ, ਮਨਮੋਹਨ ਸਿੰਘ ਨੂੰ ਮਿਲਦਾ, ਕਿਸੇ ਨੂੰ ਵੀ ਮਿਲਦਾ, ਤੁਹਾਨੂੰ ਕਦੀ ਨਾਲ ਲੈ ਕੇ ਗਿਆ ਉਹ ਅੱਜ ਤੱਕ? ਜੇ ਵੱਧ ਤੋਂ ਵੱਧ ਲੈ ਕੇ ਗਿਆ ਤੇ ਉਹ ਸੁਖਬੀਰ ਸਿੰਘ ਬਾਦਲ ਨੂੰ। ਉਸ ਦਿਨ ਵੀ ਉਹਨੇ ਕੋਈ ਗੱਲ ਨਹੀਂ ਕਰੀ, ਉਹ ਕਿਸੇ ਦੇ ਇਤਬਾਰ ਕਰਦੇ ਹੀ ਨਹੀਂ। ਉਹਨੂੰ ਪਤਾ ਕੀ ਪਤਾ ਕਿਹੜੇ ਵੇਲੇ ਪੁੱਤਰ ਵਿਗੜਦੇ, ਸਾਰਾ ਭੇਦ ਖੋਲਦੇ। ਪ੍ਰਕਾਸ਼ ਸਿੰਘ ਬਾਦਲ ਦੇ ਢਿੱਡ ਦੇ ਭੇਦ ਸਿਰਫ ਅਕਾਲ ਪੁਰਖ ਜਾਣਦਾ ਹੈ, ਇਸ ਤੋਂ ਇਲਾਵਾ ਹੋਰ ਕੋਈ ਨਹੀਂ ਜਾਣਦਾ, ਜਾਂ ਬਾਦਲ ਜਾਣਦਾ, ਇਸ ਤੋਂ ਇਲਾਵਾ ਕੋਈ ਨਹੀਂ ਜਾਣ ਸਕਦਾ। ਮੈਂ ਗੱਲ ਕਰਾਂ ਜਿਹੜਾ 2 ਜੂਨ ਨੂੰ ਹਮਲਾ ਹੋਇਆ। ਹਮਲੇ ਤੋਂ ਪਹਿਲਾਂ ਮੈਂ ਸਿੱਖ ਸੰਗਤਾਂ ਦਿੱਲੀ ਦੀਆਂ ਨੂੰ ਜਾਣਕਾਰੀ ਦੇ ਦੇਣੀ ਚਾਹਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਆਲ ਨਾਲ ਹੈ, ਉਹ ਹੈ ਡਿਸਟ੍ਰਿਕਟ ਕਮਿਸ਼ਨਰ ਅੰਮ੍ਰਿਤਸਰ।
ਸਰਦਾਰ ਗੁਰਦੇਵ ਸਿੰਘ ਬਰਾੜ, ਉਹ ਡੀਸੀ ਸਨ ਅੰਮ੍ਰਿਤਸਰ ਦੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਹਮਲਾ ਜਿਹੜਾ 84 ਦਾ ਹੁਣ ਫਾਈਨਲ ਹੈ ਤੇ ਇਹ ਮੇਰੇ ਸਾਈਨ ਕਰਨ ਤੋਂ ਬਾਅਦ ਹੀ ਆਰਮੀ ਜਿਹੜੀ ਹੈ ਅਟੈਕ ਕਰ ਸਕਦੀ ਹੈ, ਤੇ ਉਹਨਾਂ ਨੇ ਆਪਣਾ ਪਰਿਵਾਰ ਲਿਆ, ਛੁੱਟੀ ਕੱਟੀ, ਛੁੱਟੀ ਦਿੱਤੀ ਤੇ ਉਹ ਨਿਕਲ ਗਏ। ਹੁਣ ਫੌਜ ਨੂੰ ਇਹ ਭੰਬਲ ਭੂਸਾ ਪੈ ਗਿਆ ਵੀ 2 ਤਰੀਕ ਦੀ ਰਾਤ ਹੋ ਗਈ ਤੇ ਡੀਸੀ ਸਾਹਿਬ ਭੱਜ ਗਏ, ਸਾਈਨ ਕੌਣ ਕਰੇਗਾ ਦਰਬਾਰ ਸਾਹਿਬ? ਆਰਮੀ ਤਾਂ ਅੰਦਰ ਵੜਨੀ ਹੈ ਜੇ ਡਿਪਟੀ ਕਮਿਸ਼ਨਰ ਸਾਈਨ ਕਰਦਾ। ਮੇਰੀ ਗੱਲ ਨੂੰ ਧਿਆਨ ਨਾਲ ਸਰਵਣ ਕਰ ਲੈਣਾ। ਹੁਣ ਕੀ ਹੋਇਆ, ਜਦੋਂ ਆਰਮੀ ਨੇ ਕੰਟੈਕਟ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ, ਤੇ ਬਾਦਲ ਨੇ ਕਿਹਾ ਕੋਈ ਗਮ ਦੀ ਗੱਲ ਨਹੀਂ, ਕੋਈ ਬਹੁਤਾ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਸਿਰਫ ਹਵਾਈ ਜਹਾਜ਼ ਤਿਆਰ ਕਰੋ। ਇਹ ਸਾਡੇ ਲੁਧਿਆਣੇ ਤੋਂ ਹਲਵਾਰਾ ਏਅਰ ਫੋਰਸ ਦਾ ਸਟੇਸ਼ਨ ਹੈ, ਇੱਥੋਂ ਫੌਜ ਦਾ ਏਅਰ ਗਿਆ ਔਰ ਪੂਨੇ ਤੋਂ ਪ੍ਰਕਾਸ਼ ਸਿੰਘ ਬਾਦਲ ਦੇ ਪਿਓ ਦੇ ਮਾਮੇ ਦੇ ਪੁੱਤਰ ਰਮੇਸ਼ ਇੰਦਰ ਸਿੰਘ ਨੂੰ ਬਾਈ ਏਅਰ, ਉਹ ਆਈਏਐਸ ਅਫਸਰ ਹੈ ਉੱਥੇ ਮਹਾਰਾਸ਼ਟਰ ਰੈਂਕ ਦਾ, ਪੂਨੇ ਤੋਂ ਰਾਜਾ ਸੰਸੀ ਹਵਾਈ ਜਹਾਜ਼ ਅੱਡੇ ਤੇ, ਹਵਾਈ ਜਹਾਜ਼ ਅੱਡੇ ਤੋਂ ਦਰਬਾਰ ਸਾਹਿਬ ਤੋਂ ਪਹਿਲਾਂ ਜਿਹੜੀ ਕੋਤਵਾਲੀ ਆਉਂਦੀ ਹੈ ਉੱਥੇ ਫੌਜ ਦੀਆਂ ਗੱਡੀਆਂ ਲੈ ਕੇ ਆਈਆਂ। ਇਹਦੇ ਪਿਓ ਦੇ ਮਾਮੇ ਦੇ ਪੁੱਤਰ ਨੂੰ ਡੀਸੀ ਬਣਾਇਆ ਗਿਆ ਅੰਮ੍ਰਿਤਸਰ ਦਾ। ਇਹ ਉਹੀ ਨੇ ਜਿਹਦੀ ਮੈਂ ਪਹਿਲਾਂ ਗੱਲ ਕਰ ਚੁੱਕਾ, ਇਹ ਅਬੁਲ ਖੁਰਾਣੇ ਵਾਲੇ ਜਿਨ੍ਹਾਂ ਨੇ ਜ਼ਹਿਰ ਪਾਈ ਸੀਗੀ ਇਹਨਾਂ ਦੇ ਵੱਡੇ ਵਡੇਰਿਆਂ ਨਾਲ ਰਲ ਕੇ ਸਿੰਘਾਂ ਦੇ ਪ੍ਰਸ਼ਾਦੇ, ਇਹ ਉਹਨਾਂ ਦਾ ਪੁੱਤਰ ਹੈ। ਇਹ ਬਾਦਲ ਦੇ ਪਿਓ ਦੇ ਨਾਨਕੇ ਸੀਗੇ ਅਬੁਲ ਖੁਰਾਣੇ ਵਾਲੇ। ਇਹ ਅਬੁਲ ਖੁਰਾਣੇ ਵਾਲੇ ਦੀ ਔਲਾਦ ਹੈ ਰਮੇਸ਼ ਇੰਦਰ ਸਿੰਘ, ਜਿਹਨੇ ਡੀਸੀ ਬਣ ਕੇ ਸਾਈਨ ਕੀਤੇ ਤੇ ਦਰਬਾਰ ਸਾਹਿਬ ਤੇ ਅਟੈਕ ਸ਼ੁਰੂ ਹੋਇਆ ਰਾਤੀ 2 ਵਜੇ। ਇੰਨਾ ਸਮਾਂ ਤਾਂ ਲੇਟ ਹੋਇਆ, ਅਟੈਕ ਸ਼ਾਮੀ 7 ਵਜੇ ਰਹਿਰਾਸ ਤੋਂ ਬਾਅਦ ਸ਼ੁਰੂ ਹੋ ਜਾਣਾ ਸੀਗਾ, ਸਿਰਫ ਭੰਬਲ ਭੂਸਾ ਪੈ ਗਿਆ ਡੀਸੀ ਦੇ ਭੱਜਣ ਦਾ। ਇਹ ਬਾਦਲ ਨੇ ਕੰਮ ਕਰਾਇਆ। ਬਾਦਲ ਨੂੰ ਪੁੱਛੋ ਭਈ ਤੇਰੇ ਪਿਓ ਦੇ ਮਾਮੇ ਦੇ ਪੁੱਤਰ ਤੋਂ ਬਗੈਰ 12 ਡੀਸੀ ਹੋਰ ਵੀ ਤੇ ਪੰਜਾਬ 'ਚ ਹੈਗੇ ਆ, ਉਹਨਾਂ ਤੋਂ ਕਿਉਂ ਨਹੀਂ ਸਾਈਨ ਕਰਾਏ ਗਏ? ਬਾਦਲ ਦੋਸ਼ੀ ਹੈ ਦਰਬਾਰ ਸਾਹਿਬ ਦੇ ਅਟੈਕ ਦਾ, ਮੁਕਰ ਕੇ ਦਿਖਾਵੇ ਜਾਂ ਕਹੇ ਵੀ ਇਹ ਮੇਰੇ ਪਿਓ ਦੇ ਮਾਮੇ ਦਾ ਪੁੱਤ ਨਹੀਂ ਹੈ। ਰਮੇਸ਼ ਇੰਦਰ 9 ਸਾਲ ਡੀਸੀ ਰਿਹਾ। ਹਿੰਦੁਸਤਾਨ ਦੇ ਕਾਨੂੰਨ ਦੇ ਮੁਤਾਬਕ ਇੱਕ ਡਿਪਟੀ ਕਮਿਸ਼ਨਰ ਸਿਰਫ 3 ਸਾਲ ਤੋਂ ਬਾਅਦ ਇੱਕ ਡਿਸਟ੍ਰਿਕਟ ਨਹੀਂ ਰਹਿ ਸਕਦਾ। ਕਾਨੂੰਨ ਕੱਢ ਕੇ ਦੇਖ ਲਓ, 9 ਸਾਲ ਰਿਹਾ, 9 ਸਾਲ। ਇਸੇ ਡੀਸੀ ਨੂੰ ਬਾਦਲ ਨੇ ਆਪਣੀ ਸਰਕਾਰ 'ਚ ਸਨਮਾਨਿਤ ਕੀਤਾ, ਇਸੇ ਡੀਸੀ ਨੂੰ ਆਪਣੇ ਨਾਲ ਚੀਫ ਸੈਕਟਰੀ ਲਾਇਆ, ਇਸੇ ਡੀਸੀ ਨੂੰ ਵਿਧਾਨ ਸਭਾ ਦੇ ਮਤਾ ਪਾਸ ਕਰਕੇ ਇਹਦੀ ਕਾਰਗੁਜ਼ਾਰੀ ਤੋਂ ਸੰਤੋਸ਼ਜਨਕ ਦੱਸਿਆ ਬਾਦਲ ਨੇ। ਅੱਜ ਤੱਕ ਕਿਸੇ ਗਵਰਨਮੈਂਟ ਦੇ ਨੌਕਰ ਨੂੰ ਮੈਨੂੰ ਹਿੰਦੁਸਤਾਨ ਦੀ ਕਿਸੇ 30-32 ਸਟੇਟਾਂ ਨੇ ਸਾਡੀਆਂ ਹਿੰਦੁਸਤਾਨ ਦੀਆਂ, ਕਿਸੇ ਵੀ ਸਟੇਟ ਦੇ ਵਿਧਾਨ ਸਭਾ ਦੇ ਅੰਦਰ ਮੈਨੂੰ ਸਾਬਤ ਕਰਕੇ ਦੱਸ ਦਿਓ ਕਿਸੇ ਸਰਕਾਰ ਦੇ ਮੁਲਾਜ਼ਮ ਦੀ ਇਸ ਤਰ੍ਹਾਂ ਪੁਸਤਕ ਬਣਾਈ ਹੋਈ ਹੋਵੇ ਵਿਧਾਨ ਸਭਾ ਦੇ ਵਿੱਚ, ਮਤਾ ਪਾਸ ਕਰਕੇ ਉਹਨੂੰ ਸ਼ਾਬਾਸ਼ ਦਿੱਤੀ ਹੋਵੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਵਿਧਾਨ ਸਭਾ ਤੇ ਆਪਣੇ ਰਮੇਸ਼ ਇੰਦਰ ਨੂੰ ਸ਼ਾਬਾਸ਼ ਦਿੱਤੀ। ਕਿਸ ਗੱਲ ਦੀ? ਕਿਉਂਕਿ ਬਹੁਤ ਵੱਡਾ ਕੰਮ ਸੀ ਜਿਹੜਾ ਨੇਪਰੇ ਨਹੀਂ ਸੀ ਚੜ੍ਹਨਾ ਹਿੰਦੁਸਤਾਨ ਦੀ ਸਰਕਾਰ ਕੋਲੋਂ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਮੇਸ਼ ਇੰਦਰ ਨੂੰ ਡੀਸੀ ਬਣਾ ਕੇ ਚੜਵਾਇਆ। ਪੁੱਛੋ ਇਹਨੂੰ। ਉਸ ਤੋਂ ਬਾਅਦ ਤੁਸੀਂ ਦੇਖੋ, ਹੁਣ ਅਟੈਕ ਸਾਰਾ ਹੋ ਗਿਆ, ਰਮੇਸ਼ ਇੰਦਰ ਦੀ ਸਾਰੀ ਗੱਲਬਾਤ ਹੋ ਗਈ ਔਰ ਸਾਰਾ ਕੁਝ ਕਰਕੇ ਬਾਦਲ ਜਿਹੜਾ ਝੂਠ ਬੋਲ ਰਿਹਾ ਕਿ 2 ਜੂਨ ਨੂੰ ਜੀ ਮੈਂ ਕਰਫਿਊ ਲੱਗਾ ਹੋਣ ਕਰਕੇ ਪੰਜਾਬ ਚੋਂ ਵਾਇਆ ਹਰਿਆਣਾ ਚੰਡੀਗੜ੍ਹ ਪਹੁੰਚਿਆ, ਉਸ ਤੋਂ 2 ਵਜੇ ਮੈਨੂੰ ਗ੍ਰਿਫਤਾਰ ਕਰ ਲਿਆ। 2 ਦਿਨ ਬਾਅਦ ਤੈਨੂੰ ਗ੍ਰਿਫਤਾਰ ਕਰ ਲਿਆ, ਤੂੰ 2 ਤਰੀਕ ਤੋਂ ਭੱਜ ਗਿਆ। ਤੇਰਾ ਭਤੀਜਾ ਕਹਿੰਦਾ ਪਿਆ ਵੀ 3 ਤਰੀਕ ਨੂੰ ਅਸੀਂ ਸਗਨ 'ਚ ਇਕੱਠੇ ਹੋਏ ਆ। ਹੁਣ ਅੱਗੇ ਗੱਲ ਆ ਜਾਓ, ਸਰਦਾਰ ਸੁਰਜੀਤ ਸਿੰਘ ਬਰਨਾਲਾ, ਚਲੋ ਆਪ ਤੇ ਸਵਰਗਵਾਸ ਹੋ ਗਏ, ਕੋਈ ਗੱਲ ਨਹੀਂ, ਉਹਨਾਂ ਦੀ ਕਿਤਾਬ ਦੇ ਵਿੱਚ ਮੈਂਸ਼ਨ ਹੈ ਕਿ 9 ਜੂਨ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਚੰਡੀਗੜ੍ਹ ਫੋਨ ਕਰਕੇ ਦੱਸਿਆ ਕਿ ਸਵੇਰੇ 10 ਤਰੀਕ ਹੈ, ਇਧਰੋਂ ਕੰਮ ਪੂਰਾ ਕੰਪਲੀਟ ਹੋ ਗਿਆ ਤੇ ਆਪਾਂ ਸਵੇਰੇ ਗ੍ਰਿਫਤਾਰੀ ਦੇਣੀ ਹੈ। ਇਹ ਸਰਜੀਤ ਸਿੰਘ ਬਰਨਾਲਾ, ਉਹਦੀ ਕਿਤਾਬ ਪੜ੍ਹ ਲਓ, ਉਹਦੇ ਕਿਤਾਬ 'ਚ ਮੈਂਸ਼ਨ ਹੈ ਇਹ ਚੀਜ਼। ਬਰਨਾਲਾ ਮੰਨਦਾ ਵੀ ਸਾਨੂੰ 9 ਤਰੀਕ ਫੋਨ ਆਇਆ, 10 ਤਰੀਕ ਗ੍ਰਿਫਤਾਰੀ ਦਿੱਤੀ। ਬਾਦਲ ਕਹਿੰਦਾ ਮੈਂ 2 ਜੂਨ ਨੂੰ ਵਾਇਆ ਹਰਿਆਣਾ ਚੰਡੀਗੜ੍ਹ ਪਹੁੰਚਿਆ ਤੇ ਉੱਥੇ 2 ਦਿਨਾਂ ਬਾਅਦ ਗ੍ਰਿਫਤਾਰ ਹੋ ਗਿਆ। ਭਤੀਜਾ ਕਹਿੰਦਾ 3 ਤਰੀਕ ਨੂੰ ਸਗਨ ਦੇ ਵਿੱਚ ਹੈ। ਇਹ ਕਹਿੰਦਾ ਮੈਂ ਕਿਸੇ ਮੰਤਰੀ ਨੂੰ ਮਿਲਿਆ ਨਹੀਂ। ਨਰਸਿਮਹਾ ਰਾਓ ਤੋਂ ਲੈ ਕੇ 8 ਮੰਤਰੀਆਂ ਦੇ ਨਾਂ ਸੁਣਾਤੇ, ਵਿੱਚ ਐਗਜ਼ੈਕਟਰ, ਵਿੱਚ ਸੈਕਟਰੀ, ਵਿੱਚ ਪਰਸਨਲ ਸਕੱਤਰ, ਸਾਰੇ ਨਾਲ ਮੀਟਿੰਗ ਕੀਤੀ ਨੇ। ਕਿੰਨਾ ਕੁ ਝੂਠ ਬੋਲਣਗੇ ਇਹ? ਔਰ ਜਿਨ੍ਹਾਂ ਦੇ ਨਾਲ ਭਾਈਵਾਲ ਨੇ ਉਹ ਕਹਿੰਦੇ ਅਸੀਂ ਉਕਸਾਇਆ ਨੂੰ ਇੰਦਰਾ ਨੂੰ, ਇੰਦਰਾ ਤੋਂ ਦੁਚਿੱਤੀ ਚ ਸੀ ਜੀ। ਇਹ ਅਡਵਾਨੀ ਦਾ ਬਿਆਨ ਹੈਗਾ। ਅਡਵਾਨੀ ਦੀ ਮਾਈ ਕੰਟਰੀ ਮਾਈ ਲਾਈਫ ਕਿਤਾਬ ਪੜ੍ਹ ਲਓ, ਕੀ ਲਿਖਦੀ ਹੈ ਅਡਵਾਨੀ ਦੀ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਬੜਾ ਸਪਸ਼ਟ ਲਿਖਿਆ ਹੋਇਆ ਹੈ ਕਿ ਜਦੋਂ ਅਸੀਂ ਇੰਦਰਾ ਕੋਲ ਗਏ ਤੇ ਇੰਦਰਾ ਦੁਚਿੱਤੀ ਚ ਸੀਗੀ। ਉਹਨਾਂ ਨੇ ਇੰਦਰਾ ਨੂੰ ਕਿਹਾ ਵੀ ਅਸੀਂ ਤਾਂ ਤੇਰੇ ਹੱਕ ਦੇ ਵਿੱਚ ਇੰਨੇ ਰੋਸ ਮੁਜ਼ਾਹਰੇ ਕਰਦੇ ਪਏ ਆ। ਆਹ ਦੇਖੋ, ਆਹ ਅਡਵਾਨੀ ਤੇ ਵਾਜਪਾਈ ਦੀ ਦਿੱਲੀ ਦੀਆਂ ਸੜਕਾਂ ਦੇ ਉੱਤੇ ਰੋਸ ਮੁਜ਼ਾਹਰੇ ਦੀ ਤਸਵੀਰ ਹੈ। ਇਹਦੇ 'ਚ ਉਹ ਕਹਿ ਰਹੇ ਆ ਵੀ ਪੰਜਾਬ ਨੂੰ ਫੌਜ ਦੇ ਹਵਾਲੇ ਕਰੋ, ਦਰਬਾਰ ਸਾਹਿਬ ਅਟੈਕ ਕਰੋ, ਦਰਬਾਰ ਸਾਹਿਬ ਤੋਂ ਅੱਤਵਾਦੀ ਕੱਢੋ ਤੇ ਪੰਜਾਬ ਨੂੰ ਬਚਾਓ। ਇਹ ਅਡਵਾਨੀ ਤੇ ਵਾਜਪਾਈ ਹੈ, 1984 ਦੀ ਤਸਵੀਰ ਹੈ ਇਹ, ਦਿੱਲੀ ਦੀਆਂ ਸੜਕਾਂ ਦੀ ਤਸਵੀਰ ਹੈ ਇਹ। ਸਾਡੇ ਭਾਈਵਾਲ ਨੇ। ਮੈਂ ਇਹੀ ਪੁੱਛਣਾ ਚਾਹੁੰਦਾ ਵੀ ਅਡਵਾਨੀ ਬੋਲ ਕੇ ਵੀ ਕਹਿ ਰਿਹਾ, ਲਿਖ ਕੇ ਵੀ ਕਹਿ ਰਿਹਾ। ਆਹ ਦੂਜਾ ਪਾਸਾ, ਕੱਲੀ ਕੱਲੀ ਚੀਜ਼ ਮੈਂਸ਼ਨ ਜਿੱਥੇ ਹੈਡਲਾਈਨ ਕੀਤੀ ਹੋਈ ਹੈ ਮੈਂ। ਇਹਦੇ 'ਚ ਅਡਵਾਨੀ ਕਹਿ ਰਿਹਾ ਕਿ ਜਦੋਂ ਅਸੀਂ ਇੰਦਰਾ ਕੋਲ ਗਏ ਉਹ ਦੁਚਿੱਤੀ 'ਚ ਸੀਗੀ, ਉਹਨੂੰ ਅਸੀਂ ਇਸ ਤਰੀਕੇ ਉਕਸਾਇਆ ਕਿ ਉਹ ਦਰਬਾਰ ਸਾਹਿਬ ਤੇ ਅਟੈਕ ਕਰਨ ਦੇ ਵਿੱਚ ਰਾਜੀ ਹੋ ਗਈ। ਹੁਣ ਮੈਂ ਇਹ ਪੁੱਛਣਾ ਚਾਹੁੰਦਾ ਜੀਕੇ ਨੂੰ ਕਿ ਇੱਕ ਪਾਸੇ ਤੇ ਤੁਹਾਡਾ ਫਖਰੇ ਕੌਮ ਦੂਜੇ ਪਾਸੇ ਤੁਹਾਡੀ ਭਾਈਵਾਲ ਪਾਰਟੀ ਇਹ ਕਹਿ ਰਹੀ ਹੈ ਕਿ ਸਾਡੇ ਉਕਸਾਉਣ ਦੇ ਨਾਲ ਅਟੈਕ ਹੋਇਆ। ਚੰਦੂ ਨੂੰ ਉਕਸਾਇਆ ਤੇ ਮੌਤ ਦੀ ਸਜ਼ਾ, ਸੁੱਚੇ ਨੰਦ ਨੇ ਉਕਸਾਇਆ ਤੇ ਮੌਤ ਦੀ ਸਜ਼ਾ, ਕੇਹਰ ਸਿੰਘ ਦੇ ਉਕਸਾਉਣ ਦਾ ਕੇਸ ਪਾਇਆ ਤੇ ਮੌਤ ਦੀ ਸਜ਼ਾ, ਅਡਵਾਨੀ ਕਵੇ ਅਸੀਂ ਉਕਸਾਇਆ ਤੇ ਉਹ ਭਾਈਵਾਲ। ਉਹ ਕਿੱਦਾਂ ਜੀ? ਕੌਮ ਨੂੰ ਦੱਸੋ, ਕੌਮ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹੈ। ਸੋ ਇਹ ਜਿਹੜਾ ਅਟੈਕ ਹੈ, ਉਹ ਦਰਬਾਰ ਸਾਹਿਬ ਦੇ ਅਟੈਕ ਜਿਹੜਾ, ਜਿੱਥੇ ਇੰਦਰਾ ਗਾਂਧੀ ਦੀ ਸਰਕਾਰ ਦੋਸ਼ੀ ਹੈ ਜਹਾਂਗੀਰ ਵਾਂਗੂ, ਉੱਥੇ ਚੰਦੂ ਵਾਂਗੂ ਅਡਵਾਨੀ ਤੇ ਵਾਜਪਾਈ ਦੋਸ਼ੀ ਨੇ, ਸੁੱਚੇ ਨੰਦ ਤੇ ਗੰਗੂ ਵਾਂਗੂ ਪ੍ਰਕਾਸ਼ ਸਿੰਘ ਬਾਦਲ ਦੋਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।